ਕੁਰਚਿਆ ਪਿਆ ਪੱਤਾ।
ਕੁਰਚਿਆ ਪਿਆ। ਹਾਂ ਯਾਰ, ਇੱਥੇ ਵੀ ਕੁਰਚਿਆ ਪਿਆ ਪੱਤਾ। ਸਰੋਂ ਵਾਲੇ ਥਾਂ 'ਚ ਮੱਕ ਖੜੀ ਹੈ ਹਨਾ?
ਵਧੀਆ।
ਵਧੀਆ ਖੜੀ ਹੈ ਯਾਰ। ਹਾਂ।
ਦਿਖਾਈ ਆਹ ਯਾਰ, ਕਿਤੇ ਕਿਤੇ ਮੈਂ ਪੱਤਾ ਜਿਹਾ ਇੰਝ ਲੱਗਦਾ ਸੁੰਡੀ ਜਿਹੀ ਅੱਜ ਮਾਰ ਦੇ ਸਪਰੇ ਹਨਾ।
ਕੁਰਚਿਆ ਪਿਆ, ਮਾਰਨੀ ਪਊ ਸਪਰੇਅ ਤਾਂ। ਲਓ ਜੀ, ਅੱਜ ਦੋਸਤੋ 14 ਅਪ੍ਰੈਲ ਨੂੰ ਮੱਕੀ ਆਪਣੀ ਤੁਸੀਂ ਵੇਖੋ ਵੀ ਐਡੀ ਐਡੀ ਹੋਈ ਪਈ ਹੈ, ਬਹੁਤ ਵਧੀਆ। ਅਤੇ ਸਰ੍ਹੋਂ ਵਾਲੇ ਥਾਂ ਆਪਾਂ ਬੀਜੀ ਹੋਈ ਹੈ, ਸਰ੍ਹੋਂ ਵੱਢ ਕੇ ਕੱਢ ਲਈ, ਸਰ੍ਹੋਂ ਬਹੁਤ ਸੋਹਣੀ ਹੋ ਗਈ ਅਤੇ ਬਾਅਦ ਵਿੱਚ ਮੱਕੀ ਵੀ ਦੇਖੋ ਤੁਸੀਂ ਬਹੁਤ ਸੋਹਣੀ ਹੁੰਦੀ ਜਾਂਦੀ ਹੈ। ਅਤੇ 3033 ਬੀਜ ਹੈ, ਬਹੁਤ ਸੋਹਣਾ ਬੀਜ ਹੈ। ਦੂਜਾ ਪਾਣੀ ਆਪਾਂ ਲਾ ਦਿੱਤਾ ਇਹਨੂੰ। ਚਲੋ ਕਣਕ ਵੱਢਾਂਗੇ ਅੱਜ, ਕਪੈਨ ਆਉਣ ਵਾਲੀ ਅੱਜ। ਮੌਸਮ ਖਰਾਬ ਸੀ ਪਹਿਲਾਂ।
ਜਾਂਦੇ ਹੋਏ ਮਾਰ ਦਿਆਂਗੇ ਯਾਰ।
ਜਾਂਦੇ ਹੋਏ ਮੱਕੀ 'ਤੇ ਸਪਰੇਅ ਮਾਰ ਦਿਆਂਗੇ ਆਥਣੇ। ਕੇਰਾਂ ਓੜੇ ਊੜੇ ਵੱਢਦੇ ਹਾਂ ਕਣਕ ਦੇ।
ਨਹੀਂ ਨਹੀਂ,
ਕਣਕਾਂ ਆਈਆਂ ਪਈਆਂ ਨਾ,
ਯੂਰੀਆ ਤਾਂ ਨਹੀਂ ਕਾਕੇ ਹਨਾ ਪੈਂਦੀ ਕਿ ਪੈ ਜਾਂਦੀ ਹੁੰਦੀ ਲੀੜੀ ਚ।
ਬਹੁਤ ਸੋਹਣੀਆਂ ਸਾਰੀਆਂ ਕਣਕਾਂ ਆਈਆਂ ਪਈਆਂ ਨਾ। ਵਾਹਿਗੁਰੂ ਦੀ ਕਿਰਪਾ ਨਾਲ ਮੌਸਮ ਸਾਫ਼ ਹੋ ਗਿਆ। ਪਹਿਲਾਂ ਮੌਸਮ ਖਰਾਬ ਹੋ ਗਿਆ ਸੀਗਾ 2-3 ਦਿਨ ਪਹਿਲਾਂ। ਅੱਜ ਵੀ ਖੈਰ ਬੱਦਲਵਾਈ ਹੈ, ਵੈਸੇ ਵਿੱਚ ਦੀ ਧੁੱਪ ਵੀ ਨਿਕਲੀ ਸੀ ਅਤੇ ਅੱਜ ਮੌਸਮ ਬਹੁਤ ਵਧੀਆ ਸਾਫ਼ ਹੈ। ਅਤੇ ਇੱਧਰ ਗੰਢੇ ਗੁੰਡੇ ਖੜ੍ਹੇ ਨੇ, ਵੇਖੋ ਜ਼ੂਮ ਕਰਕੇ ਵਿਖਾ ਦਿੰਦੇ ਹਾਂ ਥੋੜ੍ਹਾ ਜਿਹਾ। ਮੱਕੀ 'ਤੇ ਇਦੋਂ ਪਹਿਲਾਂ ਇੱਕ ਸਪਰੇਅ ਆਪਾਂ ਕਰਤੀ। ਅਤੇ ਆਪਣੇ ਵੀਡੀਓ ਵੇਖਦੇ ਰਿਹਾ ਕਰੋ ਦੋਸਤੋ, ਸ਼ੇਅਰ ਵੀ ਕਰ ਦਿਆ ਕਰੋ। ਧੰਨਵਾਦ।